क्या साड़ी का पल्ला बहुत सुंदर। बच्चे भी होंगे? कहने लगे, हाँ सर, बच्चे भी हैं। तो बच्चों का नाम क्या है? कहने लगा कि महाराज, बच्चों का नाम कुत्ते।
ਬਾਬਿਓ, ਜਿਵੇਂ ਤੁਹਾਨੂੰ ਪਤਾ ਸੀ ਆਪਾਂ ਆਏ ਆ ਘੁੰਮਣ ਤੇ ਆਪਾਂ ਮੰਡੀ ਰਾਤ ਮੰਡੀ ਰੁਕੇ ਸੀਗੇ, ਹੋਟਲ ਲੈਤਾ ਸੀ। ਬਾਬੇ, ਮੰਡੀ 'ਚ ਇੰਨੇ ਨਾਈਸ ਬੰਦੇ ਨੇ ਨਾ, ਆਪਣੇ ਸਾਹਮਣੇ ਹੋਟਲ ਦੇ ਵਿਆਹ ਸੀ, ਆਪਾਂ ਨੂੰ ਬਾਈਆਂ ਨੇ ਆਖਿਆ ਵੀ ਤੁਸੀਂ ਮੈਰਿਜ ਤੇ ਜ਼ਰੂਰ ਆਉਣਾ ਆ। ਬਾਬੇ, ਉਹ ਖਾਣਾ ਖਾ ਰਹੇ ਆ ਰਾਤ ਨੂੰ। ਆਪਣੇ ਭਰਾ ਨੇ ਇਹ ਵੀ ਭਾਈ, ਆਪਣੇ ਭਾਈ ਲੋਗ ਹੋ, ਸਭੀ ਆਪਣੇ ਭਾਈ ਲੋਗ ਹੈ, ਅੱਛੇ ਹੈ, ਬੜੇ ਅੱਛੇ ਹੈ। ਆਪਾਂ ਆਏ ਸੀ ਘੁੰਮਣ ਤੇ ਘੁੰਮੇ ਦਾ ਹੈ ਨਹੀਂ ਘੁੰਮ, ਆਪਾਂ ਮੰਡੀ 'ਚ ਰੁਕੇ ਸੀ, ਆਪਾਂ ਸ਼ਾਦੀ 'ਚ ਇਨਵਾਈਟ ਹੋ ਗਏ। हाँ, ਹੋ ਗਏ ਵੀਰੇ। आ वो देखो पीछे, पीछे थी शादी, हम इधर हैं। वो पीछे थी शादी, शादी थी पीछे, हम आ गए इधर। बहुत एंजॉय किया, नाचे डीजे पे। वो आपने वीडियो तो देखी होगी भैया, नाचे डीजे पे हम बहुत अच्छा एंजॉय किया, मंडी में एंजॉय किया। मंडी की फेमस कचौरी आपको कल को खवाएंगे, बहुत अच्छा। ये हमारा भाई लोग, हेलो कर दो, बाय बाय कर दी, हेलो नहीं की। बहुत अच्छा लगा भाई, हम मंडी में आए थे, मंडी में पहली बार इतना अच्छा प्रोग्राम देखा हमने। भैया ने हमें इनवाइट किया, बोला भी शादी है हमारी बहन की, भी तुम आना।
ਆ ਜਾਂਦੀ ਉੱਤੇ ਕੰਨੇ ਡੁੱਲਦੇ ਨੀ।
वो भी हमारे भाई लोग खड़े हैं, भाई लोग हमारे बहुत अच्छे थे। भाई लोग हेलो कर दो सभी। हाँ, मंडी गए सभी। कहाँ से भाई आप? भाई हमारे ਅੱਜ ਤੁਹਾਨੂੰ ਭਰਾ ਆਪਣੇ ਹਿਮਾਚਲ 'ਚ ਬਰਾਤ ਆਏ ਨੇ, ਮੰਡੀ ਬਰਾਤ ਆਏ ਨੇ, ਪਰ ਹੈਗੇ ਆਪਣੇ ਏਰੀਏ ਦੇ, ਪਟਿਆਲੇ ਤੋਂ।
ਟੈਨਸ਼ਨ ਨਾ ਲਓ ਵੀਰੇ, ਜਦ ਵੀ ਤੁਹਾਡਾ ਕੰਮ ਆਣਾ ਨਾ, ਅਸੀਂ ਖੜਨੇ, ਕੋਈ ਨਹੀਂ ਖੜਨੇ।
ਹਾਂ, PV 19
ਆ ਭਾਈ ਦਾ ਭਰੋਸਾ ਰੱਖੀ ਬਸ।
PV 11।
PV 11 Patiala.
ਬਹੁਤ ਘੈਂਟ ਬੰਦੇ ਨੇ ਜਾਨ ਮੇਰੀਏ। ਆਪਾਂ ਫੁੱਲ ਇੰਜੋਏ ਕੀਤਾ, ਡੀਜੇ ਤੇ ਨੱਚੇ, ਆਪਣਾ ਭਰਾ ਆਪਣੇ ਨਾਲ ਬਹੁਤ ਨੱਚਿਆ, ਬਹੁਤ ਅੱਛਾ। ਬਾਬਿਓ, ਆਪਾਂ ਆਪਣੇ ਆ ਕੇ ਰੂਮ 'ਚ ਮੈਰਿਜ ਕਰੀ, ਇੰਜੋਏ ਫੁੱਲ ਕਰਿਆ ਮੈਰਿਜ ਇੰਜੋਏ। ਤੇ ਆ ਭੈਣ ਚੋ ਬੰਦੇ ਆਪਣੇ ਆ ਲੀੜੇ ਪਏ ਨੇ। ਆ ਮੇਰਾ ਭਾਈ ਸਰਪੰਚ ਮੇਰੇ ਨਾਲ ਗਿਆ ਸੀ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਕਿਹੜੇ ਘਰੇ ਮੈਰਿਜ ਸੀ। ਬਾਬੇ, ਉਹ ਸਾਹਮਣੇ ਆਪਣੇ ਰੂਮ ਤੋਂ ਵਾ ਉਹ ਸਾਹਮਣੇ ਮੈਰਿਜ ਸੀ। ਆਹ ਦੇਖੋ ਬਾਬੇ, ਆਪਾਂ ਖਾ ਪੀ ਕੇ ਵੀ ਆਏ ਆ, ਨੱਚ ਕੁੱਦ ਕੇ ਆਏ ਆ, ਨਜ਼ਾਰੇ ਲੈ ਕੇ ਆਏ ਆ। ਭੈਣ ਚੋ ਮੰਡੀ ਸੀ, ਬਗਾਨੇ ਏਰੀਏ 'ਚ ਵੀ ਆਪਾਂ ਧੱਕ ਪਾ ਕੇ ਆਏ ਆ ਪੂਰੀ। ਤੁਹਾਨੂੰ ਪਤਾ ਬਾਕੀ ਆਪਾਂ ਘੈਂਟ ਹੀ ਹੁੰਦੇ ਆ, ਪੰਜਾਬੀ ਦਾ ਹੁੰਦੇ ਆ, ਪੰਜਾਬੀ ਘੈਂਟ ਹੁੰਦੇ ਨੇ ਬਾਕੀ। ਤੇ ਬਾਕੀ ਆਪਾਂ ਸੁਬਾਹ ਚਾਲੇ ਪਾਵਾਂਗੇ ਬਰਨਾਲੇ ਵੱਲ ਨੂੰ ਤੇ ਅਨੰਦਪੁਰ ਰੁਕਾਂਗੇ, ਮੱਥਾ ਮੁੱਥਾ ਟੇਕ ਕੇ ਫਿਰ ਆਵਾਂਗੇ ਬਰਨਾਲੇ। ਲਵ you ਜਾਨੇ, ਟਾਟਾ, ਬਾਏ ਬਾਏ, ਗੁੱਡ ਨਾਈਟ ਬਾਬਿਓ, ਗੁੱਡ ਨਾਈਟ ਬਾਬਿਓ, ਗੁੱਡ ਮਾਰਨਿੰਗ। ਸੁਬਾਹ ਸੁਬਾਹ ਲੈਨੇ ਆ ਨਜ਼ਾਰੇ,
ਵਿਊ ਦਿਖਾ ਇਹਨਾਂ ਨੂੰ, ਥੱਲੇ ਦਾ ਵਿਊ ਵੀ ਦਿਖਾ ਜਿਹਨੂੰ ਦੇਖ ਰਹੇ ਆ।
ਵਿਊ ਵੀ ਦਿਖਾਵਾਂਗੇ ਉਹਦਾ। ਬਾਬਿਓ, ਆ ਦੇਖੋ ਤੁਸੀਂ, ਆ ਨਜ਼ਾਰਾ ਹੀ ਨਜ਼ਾਰਾ, ਪੂਰਾ ਫੁੱਲ ਨਜ਼ਾਰਾ ਬੰਨਿਆ।
ਨਜ਼ਾਰਾ ਜੀ ਫੁੱਲ।
ਬਾਬੇ, ਉਹ ਸਾਹਮਣੇ ਘਰੇ ਵਿਆਹ ਸੀਗਾ,
ਆਪਾਂ ਨੂੰ ਐਡਵਾਈਟ ਸੀ।
ਆਪਾਂ ਹੁਣ ਵੀ ਜਾ ਕੇ ਆਏ ਆ, ਚਾਹ ਪਾਣੀ ਪੀ ਕੇ ਆਏ ਆ। ਆ ਜਾਂਦੇ ਬਰਾਤੀ,
ਆਹ ਕੋਟ ਪੈਂਟ ਕਿਹੜੇ ਰੰਗ ਦਾ ਪਾਈ
ਉਹ ਟੱਟੀ ਬੈਠੇ ਆ ਰਾਤੀ,
ਬਰਾਤੀ ਸਾਰੇ।
ਬਰਾਤੀ ਖੱਬੇ ਵਾਲੇ ਨੇ। ਸਿਰਾ ਗੱਲਬਾਤ ਹੋਈ ਪਈ ਬਾਬੇ ਉਹ।
ਜਾਂਦੀ ਆ।
ਬਾਬੇ ਹੁਣ।